ਪਰ ਵਾਅਦਾ ਕਰਕੇ ਉਸ ਤੋਂ ਬਾਅਦ ਸਤੰਬਰ 2022 ਦੇ ਵਿੱਚ ਅਨਾਉਂਸ ਕਰਕੇ ਅਖਬਾਰਾਂ ਦੇ ਵਿੱਚ ਖਬਰਾਂ ਲਵਾ ਕੇ ਕਿ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਕੰਪਿਊਟਰ ਅਧਿਆਪਕਾਂ ਦਾ ਹੱਲ ਕਰਨ ਲੱਗੇ ਹਾਂ। ਤੇ ਆਪ ਜੀ ਜਾਣਦੇ ਹੋ ਕਿ 2022 ਸਤੰਬਰ ਲੰਘੇ ਨੂੰ ਕਿੰਨਾ ਸਮਾਂ ਹੋ ਚੁੱਕਿਆ ਹੈ।
ਹਾਂਜੀ ਸਰ, ਤੁਸੀਂ ਅੱਜ ਆਪਣਾ ਧਰਨਾ ਕੱਢ ਰਹੇ ਹੋ, ਕੀ ਮੰਗਾਂ ਤੁਹਾਡੀਆਂ?
ਇਹ ਸਾਡੀ ਜੀ ਪਿਛਲੇ 2 ਸਾਲ ਤੋਂ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਾਡੀ ਕੰਪਿਊਟਰ ਅਧਿਆਪਕਾਂ ਦੀ ਇਹਨਾਂ ਨੇ ਆਪ ਮੰਗ ਮੰਨੀ ਸੀ ਵੀ ਜਦੋਂ ਅਸੀਂ ਸਰਕਾਰ 'ਚ ਆ ਗਏ ਤਾਂ ਅਸੀਂ ਕੰਪਿਊਟਰ ਅਧਿਆਪਕਾਂ ਨੂੰ ਉਹਨਾਂ ਦੇ ਬਣਦੇ ਜਿਹੜੇ ਲਾਭ ਆ ਉਹ ਦੇਵਾਂਗੇ, ਪਰ ਇਸ ਗੱਲ ਤੋਂ ਇਹ ਮੁਨੱਕਰ ਹੋ ਗਏ। ਸਾਡੀ 40 ਦੇ ਕਰੀਬ ਮੀਟਿੰਗਾਂ ਇਹਨਾਂ ਦੇ ਨਾਲ ਹੋ ਚੁੱਕੀਆਂ ਨੇ, ਪਰ ਸਾਨੂੰ ਮੁੱਖ ਮੰਤਰੀ ਸਾਹਿਬ ਕਦੇ ਵੀ ਕਿਸੇ ਮੀਟਿੰਗ 'ਚ ਨਹੀਂ ਮਿਲੇ। ਹਮੇਸ਼ਾ ਇਹ ਕਹਿ ਜਾਂਦੇ ਆ ਜੀ ਅੱਜ ਮੁੱਖ ਮੰਤਰੀ ਸਾਹਿਬ ਗੋਆ ਨੇ, ਅੱਜ ਮੁੱਖ ਮੰਤਰੀ ਸਾਹਿਬ ਵਿਸ਼ਾਖਾਪਟਨਮ ਨੇ। ਇਹਨਾਂ ਨੂੰ ਸਰਕਾਰੀ ਖਜ਼ਾਨੇ ਤੇ ਘੁੰਮਣ ਦਾ ਜਿਹੜਾ ਹੈਗਾ ਆ ਲੱਤ ਲੱਗ ਗਈ ਹੈਗੀ ਆ। ਸੋ ਮੇਰੀ ਇਹਨਾਂ ਨੂੰ ਅਪੀਲ ਆ ਕਿ ਪੰਜਾਬ ਦੇ ਵਿੱਚ ਆਉਣ ਅਤੇ ਪੰਜਾਬ ਦੇ ਜਿਹੜੇ ਭਖਦੇ ਮੁੱਦੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ, ਕਿਉਂਕਿ ਇਹਨਾਂ ਨੂੰ ਜਿਹੜੀਆਂ ਵੋਟਾਂ ਪਾ ਕੇ ਪੰਜਾਬ ਦੇ ਲੋਕਾਂ ਨੇ ਜਿਤਾਇਆ, ਨਾ ਕਿ ਇਹਨਾਂ ਨੂੰ ਕਿਸੇ ਵਿਸ਼ਾਖਾਪਟਨਮ ਜਾਂ ਗੋਆ ਦੇ ਲੋਕਾਂ ਨੇ ਜਿਤਾਇਆ। ਸੋ ਮੇਰੀ ਇਹਨਾਂ ਨੂੰ ਅਪੀਲ ਆ ਕਿ ਪੰਜਾਬ 'ਚ ਆ ਕੇ ਪੰਜਾਬ ਦੇ ਲੋਕਾਂ ਨਾਲ ਮੀਟਿੰਗ ਕਰਨ।
ਸਕੱਤਰ ਕੰਪਿਊਟਰ ਅਧਿਆਪਕ ਯੂਨੀਅਨ ਪੰਜਾਬ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਮਾਣਯੋਗ ਮੁੱਖ ਮੰਤਰੀ ਜੀ ਨੂੰ ਲੱਭਣ ਲਈ। ਇਹ ਅਸੀਂ 2005 ਤੋਂ ਸਰਕਾਰੀ ਸਕੂਲਾਂ 'ਚ ਸੇਵਾ ਨਿਭਾ ਰਹੇ ਹਾਂ। 2011 'ਚ ਅਸੀਂ ਰੈਗੂਲਰ ਹੋ ਗਏ ਸੀ ਅਤੇ 2017 ਵਿੱਚ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਜੋ ਆਪਣੇ ਭਗਵੰਤ ਮਾਨ ਜੀ ਆ, ਇਹਨਾਂ ਨੇ ਸਾਨੂੰ ਆ ਕੇ ਕਿਹਾ ਸੀ ਕਿ ਜਿਵੇਂ ਹੀ ਅਸੀਂ ਸਰਕਾਰ 'ਚ ਆਵਾਂਗੇ, ਤੁਹਾਨੂੰ ਬਿਨਾਂ ਸ਼ਰਤ ਅਸੀਂ ਸਿੱਖਿਆ ਵਿਭਾਗ ਵਿੱਚ ਮਰਜ ਕਰ ਦਾਂਗੇ। ਲੇਕਿਨ ਉਹਨਾਂ ਦੇ ਆਉਣ ਦੇ 2 ਸਾਲ ਬੀਤਣ ਦੇ ਬਾਅਦ ਵੀ ਉਹਨਾਂ ਨਾਲ ਲਗਭਗ 50 ਦੇ ਕਰੀਬ ਮੀਟਿੰਗਾਂ ਹੋ ਚੁੱਕੀਆਂ, ਲੇਕਿਨ ਉਹਨਾਂ ਵਿੱਚ ਕੋਈ ਵੀ ਹੱਲ ਨਹੀਂ ਨਿਕਲਿਆ। 6 ਮੀਟਿੰਗਾਂ ਸਾਡੀਆਂ ਮੁੱਖ ਮੰਤਰੀ ਜੀ ਨੇ ਵੀ ਸਾਨੂੰ ਦਿੱਤੀਆਂ, ਪਰ ਜਦੋਂ ਵੀ ਅਸੀਂ ਮੀਟਿੰਗ ਕਰਨ ਚੰਡੀਗੜ੍ਹ ਜਾਂਦੇ ਹਾਂ, ਉਹ ਆਪਣਾ ਕੋਈ ਨਾ ਕੋਈ ਬਿਜ਼ੀ ਸ਼ਡਿਊਲ ਦੱਸ ਕੇ ਜਾਂ ਕੋਈ ਬਾਹਰਲਾ ਟ੍ਰਿਪ ਦੱਸ ਕੇ ਉਹ ਇੱਥੋਂ ਚਲੇ ਜਾਂਦੇ ਆ, ਸਾਡੇ ਨਾਲ ਮੀਟਿੰਗ ਨਹੀਂ ਕਰਦੇ। 15/9/2022 ਦੇ ਵਿੱਚ ਇਹਨਾਂ ਨੇ ਅਨਾਉਂਸ ਕੀਤਾ ਸੀ ਕਿ ਤੁਹਾਡੇ ਤੇ ਪੇ ਕਮਿਸ਼ਨ ਲਗਾ ਕੇ, CSR ਲਗਾ ਕੇ ਤੁਹਾਡੇ ਲਗਾਏ ਜਾਣਗੇ, ਪਰ ਹਜੇ ਤੱਕ, ਜਦ ਕਿ 1.5 ਸਾਲ ਬੀਤਣ ਦੇ ਬਾਅਦ ਵੀ ਹਜੇ ਤੱਕ ਕੋਈ ਵੀ ਉਹਨਾਂ ਨੇ ਉਹ ਆਪਣੇ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ ਜੀ।
ਮੰਗਾਂ ਕੀ ਹੈ ਤੁਹਾਡੀਆਂ?
ਸਾਡੀਆਂ ਮੰਗਾਂ ਸਰ ਇਹ ਹੈ, ਸਾਨੂੰ ਰੈਗੂਲਰ ਕੀਤਾ ਹੋਇਆ, ਸਾਡੇ ਰਾਜਪਾਲ ਜੀ ਦੇ ਆਰਡਰ ਹੈ, ਉਹ ਲਾਗੂ ਕੀਤੇ ਜਾਣ, CSR pay commission ਸਾਨੂੰ ਦਿੱਤਾ ਜਾਵੇ ਤੇ ਬਿਨਾਂ ਸ਼ਰਤ ਸਾਨੂੰ ਸਿੱਖਿਆ ਵਿਭਾਗ ਵਿੱਚ ਮਰਜ ਕੀਤਾ ਜਾਵੇ।
ਜੋ ਸਾਡਾ ਬਣਦਾ ਪੈਸਾ ਹੈ, ਜੋ ਸਾਡੀ ਬਣਦੇ ਤਨਖਾਹਾਂ ਨੇ, ਸਾਨੂੰ ਉਹ ਘੱਟੋ ਘੱਟ ਦਿੱਤੀਆਂ ਜਾਣ। ਇਹ ਆਮ ਆਦਮੀ ਨੂੰ ਅਸੀਂ ਇੰਨੀ ਮੁਰਾਦਾਂ ਦੇ ਨਾਲ ਵੋਟਾਂ ਪਾਈਆਂ ਸੀਗੀਆਂ, ਜਦੋਂ ਕਿ ਇਹ ਸਾਡੇ ਬਿਲਕੁਲ ਹੀ ਨਿਕੰਮੀ ਸਰਕਾਰ ਇਸ ਟਾਈਮ ਦੇ ਉੱਤੇ ਸਰ ਮੈਂ ਕਹੂੰਗੀ ਕਿ ਪੈਦਾ ਹੋਈ ਹੈ। ਇੰਨੇ ਕੰਪਿਊਟਰ ਫੈਕਲਟੀਜ਼ ਦੀ ਡੈਥ ਹੋ ਚੁੱਕੀ ਹੈ ਸਰ ਕੋਵਿਡ ਦੇ ਦੌਰਾਨ, ਡਿਊਟੀਜ਼ ਦੇ ਦੌਰਾਨ ਉਹਨਾਂ ਨੂੰ ਕੋਈ ਪੈਸਾ ਨਹੀਂ ਦਿੱਤਾ ਗਿਆ। ਕਿੰਨੇ ਟੀਚਰਸ ਰਿਟਾਇਰ ਹੋਣ ਦੇ ਕਗਾਰ ਤੇ ਆ ਗਏ, ਉਹਨਾਂ ਦੀ ਰਿਟਾਇਰਮੈਂਟ ਨੇੜੇ ਆ ਗਈ, ਲੇਕਿਨ ਉਹ ਆਪਣੇ ਬੱਚਿਆਂ ਨੂੰ ਹਜੇ ਵੀ ਪ੍ਰੋਪਰ ਐਜੂਕੇਸ਼ਨ ਪ੍ਰੋਵਾਈਡ ਨਹੀਂ ਕਰ ਪਾ ਰਹੇ, ਜਸਟ because of ਕਿਉਂਕਿ ਉਹਨਾਂ ਦੀ ਇਨਕਮਸ ਹੀ ਇੰਨੀਆਂ ਨਹੀਂ ਹੈਗੀਆਂ that they can provide better education. So sir, ਇਸ ਤਰ੍ਹਾਂ ਦੀਆਂ ਚੀਜ਼ਾਂ ਹੁਣ ਅਸੀਂ we are providing the better education in the schools like technical education, that's is right, ਲੇਕਿਨ ਸਾਨੂੰ ਸਭ ਤੋਂ ਘੱਟ ਬਿਲਕੁਲ ਹੀ ਸਾਡਾ ਸਬਜੈਕਟ ਨੂੰ ਹੀ ਇੰਨਾ ਜ਼ਿਆਦਾ ਯੂਟੀਲਾਈਜ਼ ਨਹੀਂ ਕੀਤਾ ਜਾ ਰਿਹਾ ਜਿੰਨੀ ਸਾਡੀ ਅਸੀਂ ਕਹਿ ਰਹੇ ਹਾਂ ਕਿ ਅਸੀਂ ਪੜ੍ਹਾਉਣ ਦੇ ਕਾਬਿਲ ਹੈਗੇ ਆ, ਸਾਨੂੰ ਉਨੇ ਹੀ ਉਸ ਸਬ ਪੀਰੀਅਡਸ ਵੀ ਘੱਟ ਦਿੱਤੇ ਜਾ ਰਹੇ। ਮਤਲਬ ਹਰ ਤਰ੍ਹਾਂ ਦੀ ਚੀਜ਼ ਜਿਹੜੀ ਅਸੀਂ ਕਰਨੀ ਚਾਹ ਰਹੇ ਹਾਂ, ਸਰਕਾਰ ਇਹ ਸਾਨੂੰ ਕਰਨ ਦੇ ਹੀ ਨਹੀਂ ਰਹੀ। ਇਸ ਸਰਕਾਰ ਤੋਂ ਸਾਡੀਆਂ ਬਹੁਤ ਉਮੀਦਾਂ ਨੇ। ਹੱਥ ਜੋੜ ਕੇ ਬੇਨਤੀ ਹੈ, ਅਸੀਂ ਸੋਚਿਆ ਸੀਗਾ ਕਿ ਇਹ ਸਾਡੀ ਸਰਕਾਰ ਹੈ, ਸਾਨੂੰ ਸੁਣੇਗੀ, ਆਮ ਆਦਮੀ ਦੀ ਸਰਕਾਰ ਹੈ, ਆਮ ਆਦਮੀ ਨੂੰ ਸੁਣੇਗੀ, ਲੇਕਿਨ we are really sorry to say, ਆਮ ਨਹੀਂ, ਇਹ ਤਾਂ ਸਰ ਸਾਰੀਆਂ ਸਰਕਾਰਾਂ ਨਾਲੋਂ ਖਾਸ ਸਰਕਾਰ ਹੀ ਸਾਬਿਤ ਹੋ ਰਹੀ ਹੈ।